ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਪੁ ਜੀ ਸਾਹਿਬ ਦੀ ਚੱਲ ਰਹੀ ਲੜੀਵਾਰ ਵੀਚਾਰ ਵਿੱਚ 34ਵੀਂ ਪੌੜੀ ਆਰੰਭ ਕਰਦੇ ਹਾਂ ਵੀਚਾਰ ਲਈ। ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀਅ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਇ ਵੀਚਾਰ, ਸੱਚਾ ਆਪ ਸੱਚਾ ਦਰਬਾਰ। ਤਿੱਥੈ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨੀਸਾਨ, ਕੱਚ ਪਕਾਈ ਓਥੈ ਪਾਏ, ਨਾਨਕ ਗਿਆਂ ਜਾਪੈ ਜਾਏ। ਇਸ ਪਾਵਨ ਪੌੜੀ ਅਤੇ ਇਸ ਤੋਂ ਅਗਲੀਆਂ ਪੌੜੀਆਂ ਵਿੱਚ ਪਰਮਾਤਮਾ ਨੇ ਇਹ ਸ੍ਰਿਸ਼ਟੀ ਕਿਉਂ ਸਾਜੀ, ਇਸ ਦਾ ਮਨੋਰਥ ਵੀ ਸਮਝ ਆਉਂਦਾ ਹੈ ਕਿ ਜੇ ਇਸ ਸ੍ਰਿਸ਼ਟੀ ਵਿੱਚ ਆ ਕੇ ਇਨਸਾਨ ਆਪਣੇ ਜੀਵਨ ਦਾ ਮਨੋਰਥ ਪੂਰਾ ਕਰੇ, ਜਿਸ ਮਕਸਦ ਲਈ ਇਨਸਾਨੀ ਜੀਵਨ ਜੂਨ ਦਿੱਤੀ ਹੈ, ਅਗਰ ਇਹ ਪੂਰਾ ਕਰੇ ਤਾਂ ਇਸ ਦੇ ਜੀਵਨ ਵਿੱਚ ਕਿਵੇਂ ਤਬਦੀਲੀ ਆਉਂਦੀ ਹੈ, ਇਹਦੀ ਮਨ ਆਤਮਿਕ ਅਵਸਥਾ ਵਿੱਚ ਕੀ ਤਬਦੀਲੀ ਆਉਂਦੀ ਹੈ, ਉਹਨਾਂ ਤਬਦੀਲੀਆਂ ਨੂੰ ਵੱਖ-ਵੱਖ ਖੰਡ ਕਹਿ ਕੇ ਗੁਰੂ ਸਾਹਿਬ ਨੇ ਅਗਲੀਆਂ ਪੌੜੀਆਂ ਵਿੱਚ ਉਪਦੇਸ਼ ਦਿੱਤਾ ਹੈ। ਤੋ ਅੱਜ ਇਹ ਜਿਹੜੀ ਪੌੜੀ ਹੈ, ਇਹਦੇ ਵਿੱਚ ਗੁਰੂ ਸਾਹਿਬ ਦੱਸ ਰਹੇ ਨੇ ਕਿ ਸਾਡੇ ਜੀਵਨ ਦਾ ਮਨੋਰਥ ਕੀ ਹੈ। ਰਾਤੀ ਰੁੱਤੀ ਥਿਤੀ ਵਾਰ, ਰਾਤਾਂ, ਰੁੱਤਾਂ, ਥਿੱਤਾਂ, ਵਾਰ, ਪਉਣ ਪਾਣੀ ਅਗਨੀ ਪਾਤਾਲ ਅਤੇ ਜਿਹੜੇ ਤੱਤਵ ਹਨ ਪਉਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਸ ਸਾਰੇ ਸੰਜੋਗ ਦੇ ਵਿੱਚ ਪਰਮਾਤਮਾ ਨੇ ਇਹ ਧਰਤੀ ਥਾਪ ਕੇ ਰੱਖੀ ਹੋਈ ਹੈ, ਟਿਕਾਈ ਹੋਈ ਹੈ। ਕਿਸ ਵਾਸਤੇ? ਇਹ ਧਰਮਸਾਲ ਹੈ। ਟਕਸਾਲ ਉਸ ਕਾਰਖਾਨੇ ਨੂੰ ਕਹਿੰਦੇ ਸੀ ਜਿੱਥੇ ਟਕੇ ਘੜੇ ਜਾਂਦੇ ਸਨ। ਇਸ ਤਰ੍ਹਾਂ ਧਰਮਸਾਲ ਤੋਂ ਭਾਵ ਹੈ ਧਰਮ ਕਮਾਉਣ ਵਾਲੀ ਥਾਂ। ਗੁਰੂ ਨਾਨਕ ਸਾਹਿਬ ਦੇ ਸਮੇਂ ਜਿਹੜੀਆਂ ਗੁਰੂ ਸਾਹਿਬ ਨੇ ਸੰਗਤਾਂ ਕਾਇਮ ਕੀਤੀਆਂ, ਜਿੱਥੇ ਸੰਗਤ ਇਕੱਠੀ ਹੋ ਕੇ ਜੁੜਦੀ ਸੀ, ਜਦੋਂ ਉਹਨਾਂ ਦੇ ਜੁੜਨ ਲਈ ਕੋਈ ਘਰ ਕੋਠੇ ਬਣਾ ਲਏ ਗਏ, ਤਾਂ ਉਸ ਥਾਂ ਨੂੰ ਉਸ ਵਕਤ ਗੁਰਦੁਆਰਾ ਨਹੀਂ ਸੀ ਕਹਿੰਦੇ, ਧਰਮਸਾਲ ਕਹਿੰਦੇ ਸਨ। ਭਾਵ ਉਹ ਥਾਂ ਜਿੱਥੇ ਬੈਠ ਕੇ ਧਰਮ ਦੀ ਕਮਾਈ ਕੀਤੀ ਜਾ ਸਕੇ। ਤੇ ਗੁਰੂ ਸਾਹਿਬ ਇਸ ਪੌੜੀ 'ਚ ਸਮਝਾ ਰਹੇ ਨੇ ਕਿ ਪਰਮਾਤਮਾ ਨੇ ਰਾਤਾਂ, ਰੁੱਤਾਂ, ਥਿੱਤਾਂ, ਵਾਰ, ਸਾਲ, ਪੰਜ ਤੱਤਵ, ਧਰਤੀ, ਆਕਾਸ਼, ਚੰਦ, ਸੂਰਜ, ਖੰਡਾਂ, ਬ੍ਰਹਮੰਡਾਂ ਦੇ ਵਿੱਚ ਇਹ ਜਿਹੜੀ ਪ੍ਰਿਥਵੀ ਸਾਜ ਕੇ ਰੱਖੀ ਹੈ, ਇਹ ਧਰਮ ਦੀ ਕਮਾਈ ਕਰਨ ਲਈ ਇੱਕ ਧਰਮਸਾਲ ਬਣਾਈ ਹੈ ਪਰਮਾਤਮਾ ਨੇ। ਜਿਹੜਾ ਜੀਵ ਇੱਥੇ ਆਏ, ਉਹ ਧਰਮ ਦੀ ਕਮਾਈ ਕਰੇ, ਨੇਕ ਕਮਾਈ ਕਰੇ, ਰੱਬੀ ਹੁਕਮ ਰਜ਼ਾ ਭਾਣੇ ਵਿੱਚ ਤੁਰੇ। ਤਿਸ ਵਿੱਚ ਜੀਅ ਜੁਗਤ ਕੇ ਰੰਗ। ਇਸ ਧਰਤੀ ਵਿੱਚ ਪਰਮਾਤਮਾ ਨੇ ਕਈਆਂ ਕਿਸਮਾਂ ਦੇ ਜੀਵ, ਕਈਆਂ ਜੁਗਤੀਆਂ, ਉਹਨਾਂ ਦੇ ਜਨਮ ਦੇ ਢੰਗ, ਉਹਨਾਂ ਦੇ ਮਰਨ ਦੇ ਢੰਗ, ਉਹਨਾਂ ਦੇ ਜੀਵਨ ਜਿਉਣ ਦੇ ਢੰਗ, ਉਹਨਾਂ ਦੇ ਖਾਣ ਪਾਣ, ਇਹ ਕਈ ਕਿਸਮਾਂ ਦੇ ਨੇ, ਇੱਕ ਕਿਸਮ ਦੇ ਨਹੀਂ।
ਇਸ ਵਿੱਚ ਜੀ ਕਈਆਂ ਕਿਸਮ ਦੇ ਜੀ ਜੰਤ ਪ੍ਰਭੂ ਨੇ ਪੈਦਾ ਕੀਤੇ ਔਰ ਉਹਨਾਂ ਦੀ ਵੱਖ-ਵੱਖ ਜੀਵਨ ਦੀ ਜੁਗਤੀਆਂ ਨੇ। ਤਿਨ ਕੇ ਨਾਮ ਅਨੇਕ ਅਨੰਤ, ਉਹਨਾਂ ਦੇ ਨਾਮ ਵੀ ਅਨੇਕਾਂ ਹੀ ਅਨੰਤ ਹਨ। ਕਿੰਨੇ ਨਾਮਾਂ ਦੇ ਕਿਤਨੇ ਕਿਸਮ ਦੇ ਜੀਵ ਹਨ, ਇਹ ਗਿਣਤੀ ਮਿਣਤੀ ਨਹੀਂ ਹੋ ਸਕਦੀ। ਅਸੀਂ ਪਿੱਛੇ ਬਹੁਤ ਸਾਰੀਆਂ ਜਪ ਬਾਣੀ ਦੀ ਪੌੜੀਆਂ ਵਿੱਚ ਵੀਚਾਰ ਕਰ ਆਏ ਹਾਂ ਕਿ ਕੁਦਰਤ ਦੀ ਕਿਸੇ ਵੀ ਚੀਜ਼ ਦਾ ਕੋਈ ਅੰਤ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਪਰੇ ਤੋਂ ਪਰੇ, ਬੇਅੰਤ ਤੋਂ ਬੇਅੰਤ ਹੈ। ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਇ ਵੀਚਾਰ। ਪਰ ਐਸਾ ਨਹੀਂ ਕਿ ਇਤਨੇ ਬੇਅੰਤ ਜੀਵ ਜੰਤ ਪੈਦਾ ਕਰਕੇ ਉਹਨਾਂ ਦੇ ਸਿਰ ਤੇ ਕੋਈ ਕਾਨੂੰਨ ਨਹੀਂ ਹੈ, ਕੋਈ ਪਾਬੰਦੀ ਨਹੀਂ ਹੈ ਜਾਂ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਹੈ, ਐਸਾ ਨਹੀਂ ਹੈ। ਇਤਨੇ ਬੇਅੰਤ ਜੀਵ ਜੰਤ ਪੈਦਾ ਕਰਕੇ ਹਰ ਇੱਕ ਦੇ ਕਰਮਾਂ ਦੀ ਵਾਚਨਾ ਹੋ ਰਹੀ ਹੈ। ਕਰਮੀ ਕਰਮੀ ਹੋਇ ਵੀਚਾਰ, ਉਹਨਾਂ ਦੇ ਕਰਮਾਂ ਦੇ ਆਧਾਰ ਤੇ ਉਹਨਾਂ ਦੇ ਸੰਬੰਧ ਵਿੱਚ ਵੀਚਾਰ ਹੁੰਦੀ ਹੈ। ਸੱਚਾ ਆਪ ਸੱਚਾ ਦਰਬਾਰ, ਵੀਚਾਰ ਕਿੱਥੇ ਹੁੰਦੀ ਹੈ? ਉਸ ਪ੍ਰਭੂ ਤੇ ਉਸ ਸੱਚੇ ਦਰਬਾਰ ਵਿੱਚ। ਉਹ ਉਸ ਦਾ ਪਰਮਾਤਮਾ ਦਾ ਜੋ ਦਰਬਾਰ ਹੈ, ਉਸ ਦਾ ਜੋ ਦਰ ਦਰਬਾਰ ਹੈ, ਉਹ ਪਰਮਾਤਮਾ ਆਪ ਸੱਚਾ ਨਿਆਂ ਕਰਨ ਵਾਲਾ ਹੈ। ਤੇ ਉੱਥੇ ਬਿਲਕੁਲ ਕਰਮਾਂ ਦੇ ਆਧਾਰ ਤੇ ਉੱਥੇ ਸੱਚਾ ਨਿਆਂ ਦਾ ਸੱਚਾ ਆਪ ਸੱਚਾ ਦਰਬਾਰ, ਉਹ ਆਪ ਹੀ ਸੱਚਾ, ਉਹਨੇ ਦਰਬਾਰ ਵੀ ਸੱਚਾ ਲਗਾ ਕੇ ਰੱਖਿਆ, ਜਿੱਥੇ ਕੋਈ ਸੰਸਾਰੀ ਅਦਾਲਤਾਂ ਦੀ ਤਰ੍ਹਾਂ, ਸੰਸਾਰੀ ਦਰਬਾਰਾਂ ਦੀ ਤਰ੍ਹਾਂ ਵੱਢੀ ਲੈ ਕੇ ਹੱਕ ਗਵਾਏ ਵਾਲੀ ਗੱਲ ਨਹੀਂ ਹੁੰਦੀ ਜਾਂ ਕਿਸੇ ਨਾਲ ਵਿਤਕਰਾ ਨਹੀਂ ਹੁੰਦਾ। ਕੌਮ ਪ੍ਰਸਤੀ ਦੇ ਲਿਹਾਜ਼ ਨਾਲ, ਮਜ਼ਹਬ ਨਸਲ ਦੇ ਲਿਹਾਜ਼ ਨਾਲ ਕੋਈ ਉੱਥੇ ਵਿਤਕਰਾ ਨਹੀਂ ਹੁੰਦਾ। ਤਿੱਥੈ ਸੋਹਣ ਪੰਚ ਪਰਵਾਨ, ਉੱਥੇ ਸ਼ੋਭਾ ਉਹਨਾਂ ਨੂੰ ਹੀ ਮਿਲਦੀ ਹੈ ਜਿਹੜੇ ਪੰਚ ਪ੍ਰਵਾਨ ਹਨ। ਪ੍ਰਭੂ ਦੀ ਨਜ਼ਰ ਵਿੱਚ ਪੰਜ ਅਵਸਥਾ ਦੇ ਮਾਲਕ ਪ੍ਰਵਾਨ ਹਨ। ਅਸੀਂ ਪਿੱਛੇ ਵੀਚਾਰ ਆਏ ਹਾਂ, ਸੁਣਿਆ ਵਾਲੀਆਂ ਪੌੜੀਆਂ ਤੇ ਮੰਨੇ ਵਾਲੀਆਂ ਪੌੜੀਆਂ। ਨਾਮ ਸੁਣਨ ਕਰਕੇ ਜੋ ਤਬਦੀਲੀ ਆਉਂਦੀ ਹੈ, ਨਾਮ ਮੰਨਣ ਕਰਕੇ ਜੋ ਤਬਦੀਲੀ ਆਉਂਦੀ ਹੈ, ਜਾਂ ਰੱਬ ਦੀ ਰਜ਼ਾ ਵਿੱਚ ਤੁਰਨ ਕਰਕੇ ਜੋ ਜੀਵਨ ਵਿੱਚ ਤਬਦੀਲੀ ਆਉਂਦੀ ਹੈ, ਐਸਾ ਬਦਲਿਆ ਹੋਇਆ ਜੀਵਨ, ਐਸਾ ਸੁਲਝਿਆ ਹੋਇਆ ਜੀਵਨ ਹੀ ਪੰਚ ਹੈ, ਪੰਚਾਂ ਵਾਲਾ ਜੀਵਨ ਹੈ। ਔਰ ਉਹ ਪੰਚ ਹੀ ਪ੍ਰਭੂ ਦੀ ਨਜ਼ਰ ਵਿੱਚ ਪ੍ਰਵਾਨ, ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੀਂ ਦਰਗਾਹ ਮਾਨ। ਉੱਥੇ ਦਰਗਾਹ ਵਿੱਚ ਉਹੀ ਮਾਣ, ਉੱਥੇ ਉਹੀ ਸੋਭਦੇ ਹਨ, ਤਿੱਥੈ ਸੋਹਣ ਪੰਜ ਪ੍ਰਵਾਨ। ਐਸੇ ਪੰਜ ਜਨ ਹੀ ਰੱਬ ਦੇ ਦਰ ਤੇ ਸੋਭਦੇ ਨੇ, ਬਾਕੀਆਂ ਨੂੰ ਉੱਥੇ ਉਹ ਮਾਣ ਨਹੀਂ ਮਿਲਦਾ, ਉਹ ਜਨਮ ਮਰਨ ਦੇ ਗੇੜ ਹੀ ਪੈ ਜਾਂਦੇ ਨੇ। ਨਦਰੀ ਕਰਮ ਪਵੈ ਨਿਸ਼ਾਨ, ਉਸ ਦੀ ਮਿਹਰ ਨਜ਼ਰ ਕਰਮ ਨਾਲ ਉਹਨਾਂ ਦੇ ਮਸਤਕ ਤੇ ਨਿਸ਼ਾਨ ਪੈਂਦਾ, ਭਾਵ ਉਹਨਾਂ ਨੂੰ ਵਡਿਆਈ ਦਾ ਮਾਣ ਮਿਲਦਾ। ਜਿਸ ਤਰ੍ਹਾਂ ਸਾਡੇ ਇਸ ਸੰਸਾਰ ਦੇ ਵਿੱਚ ਕੋਈ ਮਹਾਨ ਕੰਮ ਕਰ ਜਾਏ ਸੰਸਾਰ ਦੇ ਭਲੇ ਵਾਲਾ, ਤਾਂ ਉਸ ਨੂੰ ਅਵਾਰਡ ਮਿਲਦੇ ਨੇ, ਕੋਈ ਬੜੇ ਬੜੇ ਸ਼ੌਰਿਆ ਚੱਕਰ, ਵੀਰ ਚੱਕਰ ਮਿਲਦੇ ਨੇ। ਇਸ ਤਰ੍ਹਾਂ ਪ੍ਰਭੂ ਦੇ ਦਰ ਤੇ ਜਿਹੜੇ ਪੰਜ ਪ੍ਰਵਾਨ ਬੰਦੇ ਜਾਂਦੇ ਨੇ, ਉੱਥੇ ਪ੍ਰਵਾਨ ਹੁੰਦੇ ਨੇ, ਉਹਨਾਂ ਦੇ ਉੱਤੇ ਮਿਹਰ ਦੀ ਨਜ਼ਰ ਹੋ ਕੇ ਉਹਨਾਂ ਦੇ ਮਸਤਕ ਤੇ ਵਡਿਆਈ ਦਾ ਨਿਸ਼ਾਨ ਪੈਂਦਾ ਵੀ ਜੀਵਨ ਸਫਲ ਕਰਕੇ ਆਏ। ਕੱਚ ਪਕਾਈ ਉੱਥੈ ਪਾਏ, ਕਿਹੜਾ ਇੱਥੇ ਆ ਕੇ ਕੱਚੇ ਕੰਮ ਕਰਦਾ ਰਿਹਾ, ਕਿਹੜੇ ਨੇ ਪੱਕੇ ਕੰਮ ਕੀਤੇ, ਕਿਹੜਾ ਇਸ ਧਰਤੀ ਤੇ ਆ ਕੇ ਧਰਮਸਾਲ ਦਾ ਉਸਨੇ ਲਾਭ ਉਠਾਇਆ ਔਰ ਧਰਮ ਦੀ ਕਮਾਈ ਕੀਤੀ, ਸੱਚੇ ਧਰਮ ਦੀ ਕਮਾਈ ਕੀਤੀ, ਤੇ ਕਿਹੜਾ ਕੱਚੇ ਕਰਮ ਕਾਂਡਾਂ ਵਿੱਚ ਹੀ ਉਲਝਿਆ ਰਿਹਾ, ਉਸਨੇ ਕਿਸੇ ਗੁਰੂ ਨੂੰ ਧਾਰਨ ਨਹੀਂ ਕੀਤਾ, ਸੱਚੇ ਗੁਰੂ ਦਾ ਮਾਰਗ ਨਹੀਂ ਅਪਣਾਇਆ, ਗੁਰ ਪ੍ਰਸਾਦ ਨਾਲ ਉਹਨੇ ਆਪਣਾ ਮਨ ਸਚਿਆਰਾ ਨਹੀਂ ਕੀਤਾ, ਰਜ਼ਾ ਵਿੱਚ ਨਹੀਂ ਤੁਰਿਆ, ਉਸਨੇ ਨਾ ਰੱਬ ਦੇ ਨਾਮ ਨੂੰ ਸੁਣਿਆ, ਨਾ ਮੰਨਿਆ। ਐਸੇ ਬੰਦੇ ਜਿਹੜੇ ਕੱਚੇ ਰਹਿ ਜਾਂਦੇ ਨੇ ਉੱਥੇ, ਕੱਚ ਪਕਾਈ ਉੱਥੇ ਪਾਏ, ਉੱਥੇ ਪਰਖ ਹੁੰਦੀ ਹੈ ਵੀ ਕਿਹੜਾ ਕੱਚਾ ਰਹਿ ਗਿਆ, ਕਿਹੜਾ ਪੱਕਾ ਰਹਿ ਗਿਆ। ਇੱਥੇ ਸਾਡੇ ਇੱਕ ਦੂਜੇ ਨੂੰ ਕਹਿਣ ਨਾਲ, ਇੱਕ ਦੂਜੇ ਨੂੰ ਨਿੰਦਣ ਨਾਲ ਜਾਂ ਬਿਲਾ ਵਜ੍ਹਾ ਕਿਸੇ ਦੀ ਉਸਤਤ ਕਰਨ ਨਾਲ ਗੱਲ ਨਹੀਂ ਬਣਦੀ। ਪਰਮਾਤਮਾ ਦੇ ਦਰ ਵਿੱਚ ਸੱਚਾ ਨਿਆਂ ਹੁੰਦਾ। ਇੱਥੇ ਕਿਸੇ ਦੀ ਅਪਣੱਤ ਕਾਰਨ ਅਸੀਂ ਉਸਤਤ ਕਰ ਸਕਦੇ ਹਾਂ, ਕਿਸੇ ਨਾਲ ਨਫ਼ਰਤ ਈਰਖਾ ਕਾਰਨ ਅਸੀਂ ਕਿਸੇ ਦੀ ਨਿੰਦਾ ਕਰ ਸਕਦੇ, ਉਹਦੇ ਔਗਣ ਫੋਲ ਕੇ ਕਹਿ ਸਕਦੇ ਹਾਂ ਵੀ ਇਹ ਧਰਮੀ ਹੈ ਜਾਂ ਇਹ ਧਰਮੀ ਦੇ ਸਰਟੀਫਿਕੇਟ ਦੇ ਸਕਦੇ ਹਾਂ। ਪਰ ਪ੍ਰਭੂ ਦਰ ਤੇ ਇਸ ਤਰ੍ਹਾਂ ਨਹੀਂ ਹੁੰਦਾ। ਉਹ ਸੱਚਾ ਆਪ ਸੱਚਾ ਦਰਬਾਰ ਹੈ, ਉੱਥੇ ਬਿਲਕੁਲ ਨਿਆਂ ਹੁੰਦਾ ਹੈ। ਉੱਥੇ ਕੱਚੇ ਪੱਕੇ ਦੀ ਚੰਗੀ ਤਰ੍ਹਾਂ ਪਛਾਣ ਹੋ ਜਾਂਦੀ ਹੈ। ਨਾਨਕ ਗਿਆਂ ਜਾਪੈ ਜਾਏ, ਨਾਨਕ ਉੱਥੇ ਪਹੁੰਚਿਆਂ ਹੀ, ਉੱਥੇ ਗਿਆਂ ਹੀ ਇਹ ਜਾਪਿਆ ਜਾਂਦਾ ਹੈ ਕਿ ਵੀ ਇੱਥੇ ਕਿਸ ਤਰ੍ਹਾਂ ਦਾ ਨਿਆਂ ਹੁੰਦਾ ਹੈ। ਹੁਣ ਇੱਥੇ ਬੈਠੇ ਅਸੀਂ ਕੋਈ ਨਹੀਂ ਦੱਸ ਸਕਦੇ ਕੁਦਰਤ ਕਿਵੇਂ ਨਿਆਂ ਕਰਦੀ ਹੈ, ਕਿਹੜਾ ਦਰਬਾਰ ਹੈ, ਕਿੱਥੇ ਪ੍ਰਭੂ ਨੇ ਦਰਬਾਰ ਸਜਾਇਆ ਔਰ ਕਿਸ ਤਰ੍ਹਾਂ ਇਸ ਜੀਵਾਤਮਾ ਦੀ ਪੇਸ਼ੀ ਹੁੰਦੀ ਹੈ ਔਰ ਕਿਸ ਤਰ੍ਹਾਂ ਉੱਥੇ ਕੱਚੇ ਪੱਕੇ ਕੰਮਾਂ ਦੀ ਪੜਤਾਲ ਕਰਕੇ ਉਹਨੂੰ ਸਮਝਾਇਆ ਜਾਂਦਾ ਵੀ ਤੂੰ ਕਿਹੜੇ ਕਰਮ ਕਰਿਆ ਔਰ ਕਿਸ ਆਧਾਰ ਤੇ ਤੂੰ ਕਿਸ ਚੀਜ਼ ਦੇ ਯੋਗ ਹੈ। ਕਿਆ ਤੂੰ ਜਨਮ ਮਰਨ ਦੇ ਗੇੜ ਦੇ ਯੋਗ ਹੈ? ਕਿਆ ਤੂੰ ਪ੍ਰਭੂ ਦੀ ਜੋਤ ਵਿੱਚ ਜਿਉ ਜਲ ਮੇ ਜਲ ਆਏ ਖਟਾਣਾ ਦੀ ਜੋਤੀ ਸੰਗ ਜੋਤ ਸਮਾਣਾ ਵਾਲੀ ਅਵਸਥਾ ਦਾ ਮਾਲਕ ਬਣ ਸਕਦਾ ਹੈ? ਤੂੰ ਕਿਸ ਕਿਸ ਕਿਸਮ ਦੇ ਜੀਵਨ ਦੀ ਕਮਾਈ ਕਰਕੇ ਆਇਆ? ਇਹ ਕੱਚੇ ਪੱਕੇ ਦੀ ਉੱਥੇ ਹੀ ਜਾ ਕੇ ਪਤਾ ਲੱਗਦਾ ਹੈ ਕਿ ਮੇਰੀ ਕਮਾਈ ਸਫਲ ਹੋਈ ਕਿ ਨਹੀਂ ਹੋਈ, ਮੇਰੀ ਕਮਾਈ ਪੰਜ ਪ੍ਰਵਾਨ ਵਾਲੀ ਹੈ ਕਿ ਜਾਂ ਅਗਿਆਨਤਾ ਵਾਲੀ ਹੈ। ਤੋ ਉਹ ਇੱਕ ਐਸਾ ਸੱਚਾ ਦਰਬਾਰ ਹੈ। ਤੋ ਇਨਸਾਨ ਨੂੰ ਜਦੋਂ ਸਭ ਤੋਂ ਪਹਿਲਾਂ ਇਹ ਗੱਲ ਸਮਝ ਆ ਜਾਏ ਕਿ ਇਹ ਸ੍ਰਿਸ਼ਟੀ ਇਹ ਧਰਮ ਖੰਡ ਹੈ, ਇੱਥੇ ਆ ਕੇ ਧਰਮ ਦੇ ਕੰਮ ਕਰਨੇ ਨੇ, ਇੱਥੇ ਅਧਰਮੀ ਜੀਵਨ ਨਹੀਂ ਜਿਊਣਾ, ਰੱਬੀ ਰਜ਼ਾ ਵੀ ਤੁਰਨਾ, ਰੱਬੀ ਭਾਣੇ ਵੀ ਤੁਰਨਾ, ਰੱਬੀ ਹੁਕਮ ਵੀ ਤੁਰਨਾ, ਪ੍ਰਭੂ ਦੀ ਯਾਦ ਵੀ ਟਿਕਣਾ, ਜਿਸ ਨੇ ਸਾਨੂੰ ਪੈਦਾ ਕੀਤਾ, ਜੋ ਪਾਲ ਰਿਹਾ, ਜੋ ਇਸ ਸਰੀਰ ਵਿੱਚੋਂ ਆਪਣੀ ਜੀਵਾਤਮਾ ਵੱਖ ਕਰਕੇ ਸਾਡੀ ਇਸ ਹਸਤੀ ਨੂੰ ਖਤਮ ਕਰ ਦੇਵੇਗਾ। ਉਸ ਪਰਮਾਤਮਾ ਦਾ ਸਿਮਰਨ ਕਰਨਾ, ਉਸ ਦੀ ਭੈ ਭਾਵਨੀ, ਉਹਦੇ ਅਦਬ ਵਿੱਚ ਰਹਿਣਾ, ਇਹੀ ਸਾਡੇ ਜੀਵਨ ਦਾ ਧਰਮ ਹੈ। ਜਿਸ ਨੂੰ ਇਹ ਸਮਝ ਆ ਗਈ, ਜਿਸ ਨੇ ਇਹ ਜੀਵਨ ਆਪਣਾ ਪੱਕਾ ਕਰ ਲਿਆ, ਉਸ ਨੂੰ ਸਮਝ ਆ ਗਈ ਕਿ ਇਹ ਧਰਮ ਹੈ, ਧਰਮ ਕਮਾਉਣ ਲਈ ਮੈਨੂੰ ਪਰਮਾਤਮਾ ਨੇ ਇਹ ਮਨੁੱਖਾ ਜੀਵਨ ਦਿੱਤਾ, ਉੱਚੀ ਸੋਚ ਦਿੱਤੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਜਿਹਨੂੰ ਸਮਝ ਆ ਗਈ, ਜਿਸ ਨੂੰ ਸਮਝ ਆ ਕਿ ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਕੀ ਜਿਹੜੇ ਤੂੰ ਕੰਮ ਕਰਦਾ ਹੈ, ਇਹ ਤੇਰੇ ਸਰੀਰ ਦੀ ਮਜਬੂਰੀ ਹੈ, ਮਜਬੂਰੀ ਦੇ ਕੰਮ ਹਨ, ਇਹ ਕਰਨੇ ਪੈਂਦੇ ਹਨ। ਪਰ ਇਹ ਤੇਰਾ ਜਿਹੜਾ ਅਸਲੀ ਜੀਵਨ ਮਨੋਰਥ ਹੈ, ਧਰਮ ਦੀ ਕਮਾਈ ਵਾਲਾ ਜੋ ਮਨੋਰਥ ਹੈ, ਉਸ ਪਾਸੇ ਇਹ ਤੇਰੇ ਬਹੁਤੇ ਕੰਮ ਨਹੀਂ ਆਉਣਗੇ। ਇਹ ਸਰੀਰ ਦੇ ਲਈ ਹੀ ਨੇ। ਸਰੀਰ ਨਾ ਰਿਹਾ ਤਾਂ ਇਹਨਾਂ ਕੰਮਾਂ ਦੀ ਵੀ ਹੁਣ ਕੋਈ ਲੋੜ ਨਹੀਂ ਹੈ, ਫਿਰ ਇਹਨਾਂ ਦੀ ਕੋਈ ਕੰਮ ਨਹੀਂ ਰਹੇਗਾ। ਤੂੰ ਖਾਲੀ ਸਰੀਰ ਨਹੀਂ, ਤੂੰ ਆਤਮਾ ਹੈ ਤੇ ਆਤਮਾ ਨੂੰ ਪਰਮਾਤਮਾ ਦਾ ਤੂੰ ਅੰਸ਼ ਹੋਣ ਦੇ ਨਾਤੇ ਪਰਮਾਤਮਾ ਵਿੱਚ ਜੋੜਨਾ ਤੇਰੇ ਜੀਵਨ ਦਾ ਮਨੋਰਥ ਹੈ। ਜਿਸ ਨੂੰ ਇਹ ਸਮਝ ਆ ਗਈ, ਉਹ ਆਪਣਾ ਜੀਵਨ ਉਸਨੇ ਪੱਕਾ ਕਰਨ ਦੀ ਕੋਸ਼ਿਸ਼ ਕੀਤੀ।
ਉਹ ਹੀ ਉੱਥੇ ਪ੍ਰਵਾਨ ਹੈ, ਉਹ ਉੱਥੇ ਪ੍ਰਧਾਨ ਮੰਨਿਆ ਜਾਂਦਾ ਹੈ। ਔਰ ਫਿਰ ਉੱਥੇ ਕੱਚੇ ਪੱਕੇ ਦੀ ਪਛਾਣ ਇਸ ਤਰ੍ਹਾਂ ਹੁੰਦੀ ਹੈ। ਤੋ ਸਾਡਾ ਜੀਵਨ ਕੱਚਾ ਨਾ ਰਹਿ ਜਾਏ। ਜਿਹੜੇ ਪਰਮਾਤਮਾ ਨੂੰ ਭੁੱਲ ਜਾਂਦੇ ਨੇ, ਉਹ ਕੱਚੇ ਰਹਿ ਜਾਂਦੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਇੰ ਭਾਰ ਥੀ, ਉਹ ਧਰਤੀ ਤੇ ਭਾਰ ਰਹਿ ਜਾਂਦੇ ਨੇ। ਸੇਈ ਕੱਚਿਆ ਵੀ ਗੁਰਬਾਣੀ 'ਚ ਆਖਿਆ ਵੀ ਇਹੋ ਜਿਹੇ ਬੰਦੇ ਕੱਚੇ ਹੀ ਰਹਿ ਜਾਂਦੇ ਨੇ। ਤੇ ਇਹ ਉੱਥੇ ਜਾ ਕੇ ਸਮਝ ਆਉਂਦੀ ਹੈ, ਇੱਥੇ ਬੈਠਾ ਬੰਦਾ ਕੋਈ ਨਿਰਣਾ ਨਹੀਂ ਦੇ ਸਕਦਾ। ਹਾਂ, ਜੇ ਅਸੀਂ ਕੋਈ ਨਿਰਣਾ ਕਰੀਏ ਤੇ ਗੁਰਬਾਣੀ ਅਨੁਸਾਰ ਕਰ ਸਕਦੇ ਕਿ ਗੁਰਬਾਣੀ ਜਿਹੜੀ ਹੈ ਉਹਨਾਂ ਮਹਾਂਪੁਰਸ਼ਾਂ ਦੀ ਉਚਾਰੀ ਹੋਈ ਹੈ, ਜਿਹੜੇ ਇਹ ਲੋਕ ਪਰਲੋਕ ਸਭ ਦੀ ਸੋਝੀ ਰੱਖਦੇ ਸਨ ਪਰਮਾਤਮਾ ਦੀ ਮਿਹਰ ਬਖਸ਼ਿਸ਼ ਨਾਲ। ਤੇ ਇਸ ਉੱਥੇ ਕੀ ਹੁਣ ਕਿਸ ਤਰ੍ਹਾਂ ਨਿਆਂ ਹੋਵੇਗਾ, ਕਿਹੜੀਆਂ ਚੀਜ਼ਾਂ ਪ੍ਰਵਾਨ ਹੋਣਗੀਆਂ, ਪਰਮਾਤਮਾ ਦਾ ਹੁਕਮ ਕੀ ਹੈ, ਭਾਣਾ ਕੀ ਹੈ, ਇਹ ਸਮਝ ਸਾਨੂੰ ਬਾਣੀ 'ਚੋਂ ਆਉਂਦੀ ਹੈ। ਇਹ ਧਰਮਸਾਲ ਹੈ ਅਗਰ ਧਰਤੀ, ਤੇ ਧਰਮ ਦੀ ਕਮਾਈ ਕਿਵੇਂ ਹੈ, ਧਰਮ ਕੀ ਹੈ, ਇਹ ਸਮਝ ਸਾਨੂੰ ਗੁਰਬਾਣੀ 'ਚੋਂ ਆਉਂਦੀ ਹੈ। ਤੇ ਗੁਰਬਾਣੀ ਸਾਰੇ ਸੰਸਾਰ ਦਾ ਧਰਮ ਇੱਕੋ ਹੀ ਦੱਸਦੀ ਹੈ ਕਿ ਸਗਲ ਧਰਮ ਮਹਿ ਸ਼੍ਰੇਸ਼ਟ ਧਰਮ ਹਰਿ ਕੋ ਨਾਮ ਜਪ ਨਿਰਮਲ ਕਰਮ। ਪਰਮਾਤਮਾ ਨਾਮ ਜਪੋ ਤੇ ਨਿਰਮਲ ਕਰਮ ਕਰੋ। ਫਿਰ ਐਸਾ ਬੰਦਾ ਜਿਸ ਨੂੰ ਇਹ ਸਮਝ ਆ ਜਾਏ ਕਿ ਇੱਥੇ ਮੈਂ ਚੰਗੇ ਕੰਮ ਕਰਨ ਲਈ ਆਇਆ, ਮਾੜੇ ਕਰਮ ਕਰਨ ਲਈ ਨਹੀਂ ਆਇਆ, ਤੇ ਰੱਬ ਦੀ ਭੈ ਭਾਵਨਾ ਡਰ ਵਿੱਚ ਰਹਿ ਕੇ ਮੈਨੂੰ ਸੁਚੱਜਾ ਜੀਵਨ ਜੀਣਾ ਚਾਹੀਦਾ ਹੈ, ਪ੍ਰਭੂ ਦੀ ਯਾਦ ਮਨ ਵਿੱਚ ਰੱਖ ਕੇ ਉਸ ਨੂੰ ਹਾਜ਼ਰ ਨਾਜ਼ਰ ਸਮਝ ਕੇ ਹਰ ਕਰਮ ਕਰਨਾ ਚਾਹੀਦਾ ਹੈ, ਉਹ ਫਿਰ ਉੱਥੇ ਹੋ ਸਕਦਾ ਪੱਕਿਆਂ ਵਿੱਚ ਗਿਣਿਆ ਜਾਂਦਾ ਹੋਵੇ ਗੁਰਬਾਣੀ ਦੇ ਆਧਾਰ ਤੇ। ਤੋ ਇਹ ਸੀ ਜੀ 34ਵੀਂ ਪੌੜੀ ਦੀ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।